ਮੈਂ Suresh Kumar Sharma, senior wellness coach. ਅੱਜ ਸੋਚ ਵੈਲਨੈਸ ਪੇਜ ਦੇ ਉੱਤੇ ਮੈਂ ਤੁਹਾਡੇ ਨਾਲ ਇੱਕ ਨਾਮੁਰਾਦ ਭਿਅੰਕਰ ਬਿਮਾਰੀ ਦੇ ਉੱਤੇ ਵਿਚਾਰ ਸਾਂਝੇ ਕਰਨ ਜਾ ਰਿਹਾ। ਸ਼ੂਗਰ ਸ਼ੂਗਰ ਦੁਨੀਆ ਦੀ ਨਾਮੁਰਾਦ ਇੱਕ ਬਿਮਾਰੀ ਹੈ, ਜਿਹੜੀ ਦੁਨੀਆ ਦੇ ਵਿੱਚ ਮੈਡੀਕਲ ਸਾਇੰਸ ਦੇ ਮੁਤਾਬਕ ਲਾ ਇਲਾਜ ਹੋ ਚੁੱਕੀ ਹੈ। ਦੁਨੀਆ ਦਾ ਹਰ ਚੌਥੇ ਤੋਂ ਪੰਜਵਾਂ ਬੰਦਾ ਇਸ ਸ਼ੂਗਰ ਨਾਲ ਸੰਬੰਧਿਤ ਪ੍ਰੋਬਲਮ ਦਾ ਸ਼ਿਕਾਰ ਹੋ ਚੁੱਕਿਆ ਹੈਗਾ। ਇਹ ਬਿਮਾਰੀ ਦੇ ਕਾਰਨ ਕੀ ਨੇ, ਕਿੱਥੋਂ ਆਉਂਦੀ ਹੈ, ਕਿਉਂ ਆਉਂਦੀ ਹੈ, ਇਹਦਾ ਕੀ ਇਲਾਜ ਹੈ ਅਤੇ ਕਿਵੇਂ ਇਹਦਾ ਸਰੀਰ ਦੇ ਉੱਤੇ ਕਿਹੜੇ ਕਿਹੜੇ ਅੰਗਾਂ 'ਤੇ ਕੀ ਕੀ ਨੁਕਸਾਨ ਹੈ, ਮੈਂ ਕੁਛ ਸ਼ਬਦਾਂ ਦੇ ਨਾਲ ਇਹਨੂੰ ਸਾਂਝਾ ਕਰਨ ਦੀ ਕੋਸ਼ਿਸ਼ ਕਰੂੰਗਾ ਅਤੇ ਉਮੀਦ ਕਰੂੰਗਾ ਕਿ ਤੁਸੀਂ ਇਸ ਬਿਮਾਰੀ ਦੇ ਬਚਾਓ ਵਾਸਤੇ ਇਸ ਵੀਡੀਓ ਦੇ ਵਿੱਚੋਂ ਕੀ ਕੁਝ ਆਪਣੇ ਨਾਲ ਅਟੈਚ ਕਰਕੇ ਇਸ ਬਿਮਾਰੀ ਨਾਲ ਸੰਬੰਧਿਤ ਪ੍ਰੋਬਲਮਾਂ ਤੋਂ ਬਚ ਸਕਦੇ ਹੋ। ਤਾਂ ਜਿਹੜੀ ਸ਼ੂਗਰ ਹੈ, ਇੱਕ ਸਰੀਰ ਦੇ ਵਿੱਚ ਗ੍ਰੰਥੀ ਹੈ, ਜਿਹਨੂੰ ਪੈਂਕਰੀਜ਼ ਜਾਂ ਗ੍ਰੰਥੀ ਕਹਿੰਦੇ ਆ। ਇਸ ਗ੍ਰੰਥੀ ਦਾ ਮੂ ਮੂਲ ਕੰਮ ਕੀ ਹੈ ਕਿ ਇਸ ਨੇ ਸਾਡੇ ਇਨਸੂਲਿਨ ਨੂੰ ਪ੍ਰੋਡਿਊਸ ਕਰਨਾ ਹੈ, ਇਨਸੂਲਿਨ ਬਣਾਉਣ ਦਾ ਕੰਮ ਕਰਦੀ। ਤਾਂ ਇਨਸੂਲਿਨ ਸਾਡੇ ਬਲੱਡ ਦੇ ਵਿੱਚੋਂ ਸ਼ੂਗਰ ਦੇ ਲੈਵਲ ਨੂੰ ਕੰਟਰੋਲ ਕਰਨ ਦਾ ਕੰਮ ਕਰਦਾ ਹੈ। ਤਾਂ ਸਾਡੀ ਜਦੋਂ ਇਨਸੂਲਿਨ ਗ੍ਰੰਥੀ ਕਿਸੇ ਨਾ ਕਿਸੇ ਵਜ੍ਹਾ ਕਰਕੇ, ਮੋਟਾਪੇ ਦੀ ਵਜ੍ਹਾ ਕਰਕੇ, ਅੰਡਰਵੇਟ ਹੋਣ ਕਰਕੇ, ਸਟਰੈਸ ਕਰਕੇ ਜਾਂ ਕਿਸੇ ਕਿਸਮ ਦੀਆਂ ਦਵਾਈਆਂ ਦਾ ਲਗਾਤਾਰ ਵਰਤੋਂ ਹੋਣ ਦੇ ਕਾਰਨ ਸਾਡੀ ਇਹ ਗ੍ਰੰਥੀ ਆਪਣਾ ਕੰਮ ਘੱਟ ਕਰਨਾ ਸ਼ੁਰੂ ਕਰ ਦਿੰਦੀ ਹੈ ਜਾਂ ਕੰਮ ਕਰਨਾ ਬੰਦ ਕਰ ਦਿੰਦੀ ਹੈ। ਤਾਂ ਸ਼ੂਗਰ ਦੋ ਪ੍ਰਕਾਰ ਦੀ ਹੁੰਦੀ ਹੈ, ਸ਼ੂਗਰ ਵਨ ਲੈਵਲ ਟਾਈਪ ਵਨ ਅਤੇ ਟਾਈਪ ਟੂ। ਜਿਹੜੀ ਸ਼ੂਗਰ ਹੈ ਸਰੀਰ ਦੇ ਵਿੱਚ ਜਦੋਂ ਇਹ ਡਿਸਟਰਬ ਹੁੰਦੀ ਹੈ ਤਾਂ ਸਾਡੇ ਸਰੀਰ ਦੇ ਵਿੱਚ ਵੀਕਨੈਸ ਆਉਣੀ ਸ਼ੁਰੂ ਹੋ ਜਾਂਦੀ ਹੈ। ਸਰੀਰ ਦੇ ਵੱਖ-ਵੱਖ ਅੰਗ ਹੈ ਜਿਹੜੇ, ਉਹ ਆਪਣੇ ਸਿਸਟਮ ਦੇ ਵਿੱਚ ਪ੍ਰੋਪਰ ਕੰਮ ਕਰਨਾ ਬੰਦ ਕਰ ਦਿੰਦੇ ਨੇ। ਤਾਂ ਜਿਹੜੀ ਇਹਦੇ ਵਿੱਚ ਸਭ ਤੋਂ ਪਹਿਲੀ ਤਾਂ ਇਹ ਹੈ ਕਿ ਸਾਡੀ ਸ਼ੂਗਰ ਦੇ ਨਾਲ ਸਰੀਰ ਦੇ ਵਿੱਚ ਇਮਿਊਨਿਟੀ ਕਮਜ਼ੋਰ ਹੋ ਜਾਂਦੀ ਹੈ। ਵੱਖ-ਵੱਖ ਬਿਮਾਰੀਆਂ ਸਾਡੇ ਸਰੀਰ ਦੇ ਉੱਤੇ ਆਪਣਾ ਅਟੈਕ ਕਰਦੀਆਂ ਅਤੇ ਸਰੀਰ ਆਪਣੀ ਮੁਰੰਮਤ ਕਰਨ ਦੇ ਵਿੱਚ ਯੋਗ ਨਹੀਂ ਰਹਿੰਦਾ। ਤਾਂ ਇਹ ਗ੍ਰੰਥੀ ਡਿਸਟਰਬ ਕਦੋਂ ਹੁੰਦੀ ਹੈ? ਸਾਡੇ ਸਰੀਰ ਦੇ ਵਿੱਚ ਕਿਸੇ ਵਜ੍ਹਾ ਕਰਕੇ ਚਰਬੀ ਦਾ ਜ਼ਿਆਦਾ ਬਣਨਾ, ਸਾਡਾ ਕ ਜਿਹੜਾ ਲੀਵਰ ਹੈ ਬੈਡ ਕੋਲੈਸਟਰੋਲ ਬਣਾਉਣਾ ਸ਼ੁਰੂ ਕਰ ਦਿੰਦਾ, ਤਾਂ bad cholesterol step by step ਸਾਡੇ ਸਰੀਰ ਦੇ ਵਿੱਚ ਚਰਬੀ ਨੂੰ ਬਣਾਉਂਦਾ ਹੈ। ਤਾਂ ਚਰਬੀ ਹੈ ਜਿਹੜੀ ਕੁਛ ਟਾਈਮ ਤੱਕ ਸਰੀਰ ਦੇ ਖਾਲੀ ਥਾਵਾਂ ਦੇ ਵਿੱਚ ਰੁਕਦੀ ਹੈ, ਜਿਵੇਂ ਪੇਟ ਦਾ ਵਧਣਾ, ਸਰੀਰ ਦਾ ਬਾਹਰੋਂ ਦਿਸਣਾ ਔਰ ਸਰੀਰ ਦੇ ਇੰਟਰਨਲ ਪਾਰਟਾਂ ਦੇ ਵਿੱਚ ਉਸ ਚਰਬੀ ਦਾ ਅਤੇ ਬੈਡ ਕੋਲੈਸਟਰੋਲ ਦਾ ਐਂਟਰ ਹੋਣਾ। ਤਾਂ ਤਿੰਨ ਸਾਲ ਤੱਕ ਜਿਹੜੀ ਬੈਡ ਕੋਲੈਸਟਰੋਲ ਜਾਂ ਚਰਬੀ ਹੈ ਸਰੀਰ ਦੇ ਖਾਲੀ ਥਾਵਾਂ 'ਤੇ ਰਹਿੰਦੀ ਹੈ। ਤਿੰਨ ਸਾਲ ਬਾਅਦ ਇਹ ਚਰਬੀ ਸਰੀਰ ਦੇ ਵਿੱਚ ਸਰਕੂਲੇਟ ਹੋਣਾ ਸ਼ੁਰੂ ਹੋ ਜਾਂਦੀ ਹੈ। ਜਦੋਂ ਸਰਕੂਲੇਟ ਹੁੰਦੀ ਹੈ ਤਾਂ ਇਹ ਵੱਖ-ਵੱਖ ਗ੍ਰੰਥੀਆਂ ਦੇ ਅੰਦਰ ਜਾਂ ਬਾਹਰ, ਜਿਵੇਂ ਦਿਲ ਦੀਆਂ ਨਾੜਾਂ 'ਚ ਜਿੱਥੇ ਖੂਨ ਦਾ ਸੰਚਾਰ ਹੈ ਉਹਦੇ ਅੰਦਰ ਜਾਂ ਉਹਨਾਂ ਨਾੜਾਂ ਦੇ ਜਾਂ ਔਰਗਨਾਂ ਦੇ ਉੱਤੇ ਬਾਹਰਲੇ ਹਿੱਸੇ 'ਤੇ ਆਪਣਾ ਜਮਾਓ ਬਣਾਉਂਦੀ ਹੈ। ਤਾਂ ਜਿਹੜੀ ਗ੍ਰੰਥੀ ਹੈ ਇਨਸੂਲਿਨ ਬਣਾਉਣ ਵਾਲੀ, ਇਹ ਗ੍ਰੰਥੀ ਵੀ ਸਰੀਰ ਦੇ ਲੀਵਰ ਦੇ ਨੇੜੇ ਇੱਕ ਹਾਜ ਆਪਣੇ ਆਪਣਾ ਵਰਕ ਕਰਦੀ ਹੈ। ਤਾਂ ਇਹ ਬੈਡ ਕੋਲੈਸਟਰੋਲ, ਚਰਬੀ ਸਾਡੇ ਸਰੀਰ ਦੀ ਉਸ ਗ੍ਰੰਥੀ ਦੇ ਅੰਦਰ ਜਾਂ ਬਾਹਰ ਜਦੋਂ ਆਪਣਾ ਜਮਾਓ ਬਣਾਉਂਦੀ ਹੈ, ਤਾਂ ਸਾਡੀ ਇਹ ਗ੍ਰੰਥੀ ਇਨਸੂਲਿਨ ਦਾ ਜਿਹੜਾ ਪ੍ਰੋਡਕਸ਼ਨ ਹੈ, ਉਹ ਡਿਸਟਰਬ ਹੋ ਜਾਂਦਾ। ਜਦੋਂ ਡਿਸਟਰਬ ਹੁੰਦਾ ਤਾਂ ਸਾਡੇ ਸਰੀਰ ਦੇ ਵਿੱਚ ਸਿੰਪਟਮ ਆਉਂਦੇ ਆ, ਸ਼ੂਗਰ ਦਾ ਘਟਣਾ ਜਾਂ ਸ਼ੂਗਰ ਦਾ ਵਧਣਾ। ਇਹ ਸਾਡੇ ਮੈਡੀਕਲ ਚੈੱਕਅਪ ਲੈਬਾਂ ਦੇ ਵਿੱਚ ਪਤਾ ਲੱਗਦਾ ਕਿ ਸਾਡਾ ਸ਼ੂਗਰ ਘਟਣਾ ਸ਼ੁਰੂ ਹੋ ਗਿਆ। ਘਟਣ ਦੇ ਸਿੰਪਟਮ ਵੱਖ-ਵੱਖ ਨੇ, ਬੰਦਾ ਇੱਕਦਮ ਗੁੰਮ ਹੋ ਸਕਦਾ। ਸ਼ੂਗਰ ਵਧਣ ਦੇ ਨਾਲ ਸਾਡੇ ਸਰੀਰ ਦੇ ਵਿੱਚ ਸਾਡੀਆਂ ਅੱਖਾਂ ਦੇ ਉੱਤੇ ਅਤੇ ਸਰੀਰ ਦੇ ਬਾਕੀ ਔਰਗਨਾਂ ਦੇ ਉੱਤੇ, ਖਾਸ ਕਰਕੇ ਜਿਹੜੇ ਸਾਡੇ ਇਮਿਊਨਿਟੀ ਸੰਬੰਧੀ ਪ੍ਰੋਬਲਮ ਹੈ, ਇਮਿਊਨਿਟੀ ਸਾਡੀ ਵੀਕ ਹੁੰਦੀ ਹੈ ਔਰ ਸਾਡੀ ਮਰਦਾਨਗੀ ਤਾਕਤ, ਔਰਤ ਅਤੇ ਮਰਦ, ਇਹਨਾਂ ਦੀ ਜਿਹੜੀ ਕੁਦਰਤੀ ਮ ਸ਼ਕਤੀ ਹੈ, ਇਹ ਨਸ਼ਟ ਹੋਣੀ ਸ਼ੁਰੂ ਹੋ ਜਾਂਦੀ ਹੈ। ਔਰ ਸਰੀਰ ਦੇ ਵਿੱਚ ਚਮੜੀ ਨਾਲ ਸੰਬੰਧਿਤ ਜੇ ਕੋਈ ਪ੍ਰੋਬਲਮ ਆ ਗਈ ਜਾਂ ਕਿਸੇ ਅੰਗ ਦੇ ਵਿੱਚ ਕੋਈ ਪ੍ਰੋਬਲਮ ਆ ਗਈ, ਤਾਂ ਉਸ ਅੰਗ ਦੇ ਤੱਕ ਖੂਨ ਦੀ ਸਪਲਾਈ ਦੇ ਵਿੱਚ ਸ਼ੂਗਰ ਦੇ ਲੈਵਲ ਦੇ ਵਧਣ ਕਰਕੇ ਉਹਨੂੰ ਮੁਰੰਮਤ ਕਰਨਾ ਸਰੀਰ ਕੋਲੇ ਸੰਭਵ ਨਹੀਂ ਹੁੰਦਾ। ਤਾਂ ਜਿਵੇਂ ਪੈਰ ਦਾ ਅੰਗੂਠਾ ਜਾਂ ਪੈਰ ਦੀਆਂ ਉਂਗਲਾਂ ਕਾਲੀਆਂ ਹੋ ਜਾਣੀਆਂ ਔਰ ਸ਼ੂਗਰ ਵਾਲੇ ਮਰੀਜ਼ ਦਾ ਉਹ ਜ਼ਖਮ ਠੀਕ ਨਹੀਂ ਹੁੰਦਾ, ਤਾਂ ਕਿਸ ਕਈ ਵਾਰੀ ਡਾਕਟਰਾਂ ਨੂੰ ਉਹ ਅੰਗ ਕੱਟਣੇ ਪੈ ਜਾਂਦੇ ਨੇ। ਕਈ ਵਾਰੀ ਤਾਂ ਸਰੀਰ ਦਾ ਅਸੀਂ ਅੰਗ ਭੰਗ ਕਰਾਉਂਦੇ ਹਾਂ, ਕਈ ਵਾਰ ਸ਼ੂਗਰ ਦੇ ਵਿੱਚ ਬੀ ਪੀ ਹਾਈ ਹੋ ਕੇ ਸਾਡੀਆਂ ਸਰੀਰ ਦੀਆਂ ਅੰਦਰਲੀਆਂ ਗ੍ਰੰਥੀਆਂ ਦੇ ਉੱਤੇ ਬੜਾ ਮਾੜਾ ਪ੍ਰਭਾਵ ਪਾਉਂਦੀ ਹੈ। ਤਾਂ ਸਰੀਰ ਦੇ ਵਿੱਚੋਂ ਜੋ ਸਾਡੀ ਇਮਿਊਨਿਟੀ ਵੀਕ ਹੁੰਦੀ ਹੈ, ਸਾਡੀ ਕੁਦਰਤੀ ਸ਼ਕਤੀ ਹੈ ਜਿਹਨੂੰ ਮਰਦਮੀ ਸ਼ਕਤੀ ਕਹਿੰਦੇ ਹਾਂ, ਉਹ ਨਸ਼ਟ ਹੁੰਦੀ ਹੈ। ਤਾਂ ਸਰੀਰ ਸਾਡਾ ਇੰਨਾ ਸਮੇਂ ਤੋਂ ਪਹਿਲਾਂ ਵੀਕ ਹੋ ਜਾਂਦਾ ਕਿ ਇੱਕ ਨੌਜਵਾਨ ਬੰਦਾ ਵੀ ਇੱਕ ਨੱਬੇ ਸਾਲ ਦੇ ਬੁਢਾਪੇ ਵਾਲੀ ਜ਼ਿੰਦਗੀ ਦੇ ਵਿੱਚ ਆ ਜਾਂਦਾ ਹੈ। ਤਾਂ ਜਦੋਂ ਸਰੀਰ ਦੇ ਕੋਲੇ ਆਪਣੀ ਸ਼ੂਗਰ ਦੀ ਵਜ੍ਹਾ ਕਰਕੇ ਕਮਜ਼ੋਰੀ ਆਉਂਦੀ ਹੈ, ਤਾਂ ਸਰੀਰ ਆਪਣੀ ਕਿਸੇ ਵੀ ਬਿਮਾਰੀ ਨਾਲ ਲੜਨ ਦੀ ਸ਼ਕਤੀ ਨਹੀਂ ਰੱਖਦਾ। ਅੱਖਾਂ ਦੀ ਨਿਗਾਹ 'ਤੇ ਅਸਰ ਪੈਣਾ, ਚਮੜੀ ਦੇ ਵਿੱਚ ਪ੍ਰੋਬਲਮਾਂ ਦਾ ਆਉਣਾ, ਖੂਨ ਦੇ ਵਿੱਚ ਸ਼ੂਗਰ ਦਾ ਲੈਵਲ ਵਧਣਾ, ਬੀ ਪੀ ਹਾਈ ਹੋਣਾ ਔਰ ਸਰੀਰ ਦੇ ਕੋਲੇ ਜੇ ਕੋਈ ਬੀ ਪੀ ਹਾਈ ਕਰਕੇ ਕਿਸੇ ਨਾੜ ਦਾ ਫਟਣਾ, ਅਟੈਕ ਦਾ ਆਉਣਾ, ਜਿਹੜੇ ਸ਼ੂਗਰ ਦੇ ਅਟੈਕ ਨੇ ਇਹ ਬਹੁਤ ਹੀ ਖਤਰਨਾਕ ਹੁੰਦੇ ਨੇ। ਤਾਂ ਇਸ ਕਰਕੇ ਜਿਹੜੀ ਸਾਡੀ ਇਨਸੂਲਿਨ ਬਣਾਉਣ ਵਾਲੀ ਗ੍ਰੰਥੀ ਹੈ, ਅਗਰ ਮੋਟਾਪੇ ਦੇ ਕਾਰਨ ਹੈ ਜਾਂ ਸਟਰੈਸ ਦੇ ਕਾਰਨ ਹੈ ਜਾਂ ਅੰਡਰਵੇਟ ਹੋਣ ਦੇ ਕਾਰਨ ਹੈ, ਓਵਰਵੇਟ, ਅੰਡਰਵੇਟ ਅਤੇ ਸਟਰੈਸ ਵਾਲੇ ਵਿਅਕਤੀ ਨੂੰ ਸ਼ੂਗਰ ਦਾ ਲੈਵਲ ਹੈ ਜਿਹੜਾ ਜ਼ਿੰਦਗੀ ਦੇ ਵਿੱਚ ਬਹੁਤ ਡਿਸਟਰਬ ਕਰਦਾ। ਇਸ ਕਰਕੇ ਸਾਨੂੰ ਸ਼ੂਗਰ ਸੰਬੰਧੀ ਜਿਹੜੀਆਂ ਪ੍ਰੋਬਲਮ ਹੈ, ਇਹਨਾਂ ਦੇ ਬਚਾਓ ਵਾਸਤੇ ਸਾਨੂੰ ਸਭ ਤੋਂ ਪਹਿਲਾਂ ਆਪਣਾ ਲਾਈਫ ਸਟਾਈਲ ਅਤੇ ਸ਼ੂਗਰ ਦੇ ਵਿੱਚ ਕਿਹੜੀਆਂ ਚੀਜ਼ਾਂ ਜਿਹੜੀਆਂ ਦਾ ਵਿੱਚ ਸਾਨੂੰ ਪਰਹੇਜ਼ ਕਰਨਾ ਚਾਹੀਦਾ। ਜਾਮਣ, ਕਰੇਲਾ ਜਿਹੜਾ ਹੈਗਾ, ਇਹ ਸਬਜ਼ੀ ਦੇ ਰੂਪ 'ਚ ਜਾਂ ਪਾਊਡਰ ਦੇ ਰੂਪ 'ਚ, ਸੁੱਕੇ ਪਾਊਡਰ ਦੇ ਰੂਪ 'ਚ, ਕੜੂ, ਕਾਲੀ ਜੀਰੀ, ਇਹ ਸਾਡੇ ਪਾਊਡਰ ਦੇ ਰੂਪ 'ਚ ਸਾਡੇ ਸਰੀਰ 'ਚ ਦੇਣ ਨਾਲ ਇਸ ਦੇ ਲੈਵਲ ਨੂੰ ਘਟਾਉਂਦਾ। ਕਈ ਵਾਰ ਸਾਡੇ ਦਿਮਾਗ 'ਚ ਹੁੰਦਾ ਹੈ ਕਿ ਮਿੱਠਾ ਖਾਣ ਨਾਲ ਸ਼ੂਗਰ ਹੁੰਦਾ ਹੈ, ਇਹ ਇੱਕ ਭ੍ਰਾਂਤੀ ਹੈ। ਜਿਹੜਾ ਫਲਾਂ ਦੇ ਵਿੱਚ ਮਿੱਠਾ ਹੈ, ਉਹ ਕਦੇ ਵੀ ਸ਼ੂਗਰ ਦੇ ਲੈਵਲ ਨੂੰ ਨਹੀਂ ਵਧਾਉਂਦਾ। ਜਿਹੜਾ ਖੰਡ ਦਾ ਮਿੱਠਾ ਹੈ, ਇਹ ਸ਼ੂਗਰ ਦੇ ਲੈਵਲ ਨੂੰ ਇਨਕਰੀਜ਼ ਕਰਦਾ ਹੈ ਜਦੋਂ ਅਸੀਂ ਸਰੀਰ ਲੈਂਦੇ ਹਾਂ। ਤਾਂ ਇੱਥੋਂ ਤੱਕ ਦੱਸ ਦਈਏ ਕਿ ਜੇ ਅਸੀਂ ਕੁਆਰ, ਕਰੇਲਾ, ਜਾਮਣ ਵਗੈਰਾ ਵੀ ਖਾਂਦੇ ਹਾਂ, ਤਾਂ ਚਾਹੇ ਅਸੀਂ ਕੌੜੀ ਤੋਂ ਕੌੜੀ ਚੀਜ਼ ਖਾ ਲਈਏ, ਕੜੂ, ਕਾਲੀ ਜੀਰੀ ਵਗੈਰਾ ਅਸੀਂ ਪਾਊਡਰ ਖਾ ਲਈਏ, ਕੇਰਾਂ ਸਾਡੇ ਸਰੀਰ ਨੇ ਇਹਨੂੰ ਸਾਰੇ ਨੂੰ ਗਲੂਕੋਜ਼ 'ਚ ਕਨਵਰਟ ਕਰਨਾ ਹੁੰਦਾ। ਜਿਹੜਾ ਵੀ ਭੋਜਨ ਪਾਣੀ ਅਸੀਂ ਲੈਂਦੇ ਹਾਂ, ਸਰੀਰ 'ਚ ਪਹਿਲਾਂ ਗਲੂਕੋਜ਼ 'ਚ ਕਨਵਰਟ ਹੁੰਦਾ, ਫਿਰ ਜਾ ਕੇ ਉਸ 'ਚ ਆਉਂਦਾ। ਤਾਂ ਇਸ ਕਰਕੇ ਜਿਹੜੇ ਫਲਾਂ ਦੇ ਵਿੱਚ ਰਸ ਹੈਗੇ, ਇਹ ਜਿਹੜੇ ਮਿੱਠੇ ਹੈ, ਇਹ ਕਦੇ ਵੀ ਸ਼ੂਗਰ ਨੂੰ ਨਹੀਂ ਵਧਾਉਂਦੇ। ਤਾਂ ਸਰੀਰ ਦੀ ਤਾਕਤ ਵਾਸਤੇ ਫਲਾਂ ਨੂੰ ਅਸੀਂ ਲੈਣ ਲੱਗੇ ਵੀ ਕਈ ਵਾਰੀ ਕਹਿ ਦਿੰਦੇ ਹਾਂ ਵੀ ਮੈਂ ਸ਼ੂਗਰ ਹੈ ਜੀ, ਮੈਂ ਆਹ ਫਲ ਜ਼ਿਆਦਾ ਮਿੱਠਾ ਨਹੀਂ ਖਾਣਾ। ਤਾਂ ਜਿਹੜਾ ਸ਼ੂਗਰ ਹੈ, ਇਹ ਖੰਡ ਦਾ ਸ਼ੂਗਰ ਮਾੜਾ ਹੈ, ਸ਼ਹਿਦ ਦਾ ਸ਼ੂਗਰ ਹੈ ਜਿਹੜਾ, ਉਹ ਵੀ ਅਸੀਂ ਲੈ ਸਕਦੇ ਹਾਂ ਅਤੇ ਗੁੜ ਦਾ ਵੀ ਅਸੀਂ ਵਰਤੋਂ ਕਰ ਸਕਦੇ ਹਾਂ। ਪਰੰਤੂ ਜਿਹੜਾ ਸ਼ੂਗਰ ਦੇ ਕਾਰਨ ਹੋਣ ਵਾਲੇ ਭਿਅੰਕਰ ਰੋਗ ਹੈ, ਜਿਵੇਂ ਕਿਸੇ ਅੰਗ ਦਾ ਕੱਟਿਆ ਜਾਣਾ, ਕਿਸੇ ਅੰਗ ਦੀ ਐਕਸੀਡੈਂਟ ਦੇ ਵਿੱਚ ਮੁਰੰਮਤ ਨਾ ਹੋਣੀ, ਤਾਂ ਅੱਜ ਕੱਲ੍ਹ ਸਾਨੂੰ ਮੈਡੀਕਲ ਸਾਇੰਸ ਦੇ ਮੁਤਾਬਕ ਕੁਝ ਅੰਗਰੇਜ਼ੀ ਦਵਾਈਆਂ ਇਨਸੂਲਿਨ ਦੇ ਰੂਪ 'ਚ ਲੈਣੀਆਂ ਪੈਂਦੀਆਂ। ਉਹ ਦਵਾਈਆਂ ਜਦੋਂ ਅਸੀਂ ਲੈਂਦੇ ਹਾਂ ਤਾਂ ਸਰੀਰ ਸਾਡਾ ਕੰਟਰੋਲ ਕਰਦਾ ਹੈ ਅਤੇ ਇਹ ਸਾਡੇ ਖਾਣੇ ਦੇ ਹਾਜ਼ਮੇ 'ਤੇ ਵੀ ਜਾ ਕੇ ਡਿਫੈਕਟ ਪਾਉਂਦੀ ਹੈ ਕਿ ਕਈ ਵਾਰ ਤਾਂ ਸਾਡਾ ਸ਼ੂਗਰ ਲੈਵਲ ਇੰਨਾ ਵੱਧ ਜਾਂਦਾ ਕਿ ਸਾਨੂੰ ਇੱਕ ਇਨਸੂਲਿਨ ਦਾ ਇੰਜੈਕਸ਼ਨ ਲਾ ਕੇ ਹੀ ਖਾਣਾ ਹਜ਼ਮ ਕਰਨਾ ਪੈਂਦਾ। ਤਾਂ ਅਸੀਂ ਜਿਹੜੀਆਂ ਸ਼ੂਗਰ ਦੇ ਨਾਲ ਔਰਤਾਂ ਅਤੇ ਮਰਦਾਂ ਦੇ ਵਿੱਚ ਗੁਪਤ ਰੋਗ ਆਉਂਦੇ ਨੇ, ਤਾਂ ਸਾਡੇ ਕੋਲ ਕੀ ਹੈ ਕਿ ਮੈਂ ਐਜ ਏ ਵੈਦ ਨਾੜੀ ਵਿਗਿਆਨ ਦੇ ਤੌਰ 'ਤੇ ਔਰ ਜਿਹੜੀਆਂ ਸਾਡੀਆਂ ਮੈਡੀਕਲ ਰਿਪੋਰਟਾਂ ਦੇ ਮੁਤਾਬਕ ਸ਼ੂਗਰ ਦੇ ਸਿਸਟਮ ਨੂੰ ਦੇਖ ਕੇ ਅਸੀਂ ਉਸ ਨੂੰ ਪਰਹੇਜ਼ ਦੱਸ ਕੇ, ਖਾਣੇ ਦੇ ਡਾਈਟ ਚਾਰਟ ਦੱਸ ਕੇ ਸ਼ੂਗਰ ਨੂੰ ਕੰਟਰੋਲ ਕਰਨ ਵਾਸਤੇ ਕਾਫੀ ਯੋਗਦਾਨ ਪਾ ਰਹੇ ਹਾਂ। ਤਾਂ ਹੁਣ ਅੱਜ ਨਵੀਆਂ ਨਵੀਆਂ ਖੋਜਾਂ ਜਿਹੜੀਆਂ ਦੱਸ ਰਹੀਆਂ ਕਿ ਸ਼ੂਗਰ ਤੋਂ ਹੁਣ ਘਬਰਾਉਣ ਦੀ ਲੋੜ ਨਹੀਂ, ਸ਼ੂਗਰ ਨੂੰ ਬਹੁਤ ਜਲਦੀ ਸਿਸਟਮ ਦੇ ਮੁਤਾਬਕ ਇਸ ਨਾਮੁਰਾਦ ਬਿਮਾਰੀ ਨੂੰ ਕੰਟਰੋਲ ਕੀਤਾ ਜਾ ਸਕਦਾ। ਤਾਂ ਸਾਡੇ ਕੋਲੇ ਜਿਹੜੇ ਹੈਗੀਆਂ ਸ਼ੂਗਰ ਸੰਬੰਧੀ ਜਿਹੜੀਆਂ ਔਰਤਾਂ ਦੇ ਗੁਪਤ ਰੋਗ ਹੈ, ਉਹਨਾਂ ਦੇ ਵਾਸਤੇ ਸਾਡੇ ਨਾਲ ਮੈਡਮ ਨੇ, ਮੈਡਮ ਪਰਮਜੀਤ ਕੌਰ। ਇਹ ਵੀ ਔਰਤਾਂ ਦੀਆਂ ਜਿਹੜੀਆਂ ਝਿਜਕ ਕਾਰਨ ਕੁਛ ਗੱਲਾਂ, ਇਹ ਔਨਲਾਈਨ ਅਸੀਂ ਤੁਹਾਡੀ ਕਾਲ ਨੂੰ ਅਟੈਂਡ ਕਰਕੇ ਲੇਡੀਜ਼ ਦੇ ਰੋਗਾਂ ਨੂੰ ਲੇਡੀਜ਼ ਦੇ ਨਾਲ ਕੰਸਲਟੈਂਟ ਕਰਾ ਕੇ ਅਸੀਂ ਉਹਦੀ ਰਾਏ ਦਿੰਦੇ ਹਾਂ ਕਿ ਤੁਸੀਂ ਇਸ ਸ਼ੂਗਰ ਦੇ ਭਿਅੰਕਰ ਰੋਗ ਤੋਂ ਕਿਵੇਂ ਬਚ ਸਕਦੇ ਹੋ। ਤਾਂ ਸ਼ੂਗਰ ਦਾ ਜਿਹੜਾ ਬਿਮਾਰੀ ਹੈ, ਇਹ ਵਰਲਡ ਲੈਵਲ ਦੀ ਬਿਮਾਰੀ ਬਣ ਚੁੱਕੀ ਹੈ, ਇਹਨੂੰ ਵਰਲਡ ਸ਼ੂਗਰ ਡੇ ਦੇ ਨਾਲ ਮਨਾਇਆ ਜਾਣ ਲੱਗ ਪਿਆ। ਤਾਂ ਸ਼ੂਗਰ ਡੇ ਦੇ ਵਿੱਚ ਤੁਸੀਂ ਸਾਡੀਆਂ ਸਾਡੇ ਵੈਲਨੈਸ ਪੇਜ 'ਤੇ ਜਾ ਕੇ ਵੈਲਨੈਸ ਪੇਜ ਨੂੰ ਫਾਲੋ ਕਰਕੇ, ਸ਼ੇਅਰ ਕਰਕੇ, ਸਾਡੇ ਇੰਸਟਾਗ੍ਰਾਮ ਪੇਜ 'ਤੇ ਜਾ ਕੇ ਤੁਸੀਂ ਸਾਡੇ ਤੋਂ ਇਸ ਦੇ ਸੰਬੰਧੀ ਫਰੀ ਜਾਣਕਾਰੀਆਂ ਲੈ ਸਕਦੇ ਹੋ। ਅਗਰ ਕਿਸੇ ਬੰਦੇ ਨੂੰ ਇਹ ਨਾਮੁਰਾਦ ਬਿਮਾਰੀ ਚਿੰਬੜ ਚੁੱਕੀ ਹੈ, ਚਾਹੇ ਉਹ ਅੱਜ ਹੈ ਸਟਾਰਟ ਹੋ ਰਹੀ ਹੈ, ਚਾਹੇ ਇਸ ਨੂੰ ਜ਼ਿਆਦਾ ਟਾਈਮ ਹੋ ਗਿਆ, ਘਬਰਾਉਣ ਦੀ ਲੋੜ ਨਹੀਂ। ਅਸੀਂ ਤੁਹਾਨੂੰ ਘਰੇ ਬੈਠਿਆਂ ਨੂੰ ਤੁਹਾਡਾ ਡਾਈਟ ਚਾਰਟ ਅਤੇ ਆਯੁਰਵੈਦ ਦੇ ਸੰਬੰਧੀ ਕੁਛ ਜਿਹੜੇ ਫਾਰਮੂਲੇ ਹੈ, ਉਹ ਨਿੱਜੀ ਤੌਰ 'ਤੇ ਦੱਸ ਕੇ ਤੁਹਾਡੇ ਸਰੀਰ ਦੇ ਵਿੱਚੋਂ ਬਰਬਾਦ ਹੋਈ ਸ਼ਕਤੀ ਨੂੰ, ਤੁਹਾਡੀ ਘਟੀ ਹੋਈ ਇਮਿਊਨਿਟੀ ਨੂੰ ਠੀਕ ਕਰਨ ਵਾਸਤੇ ਤੁਹਾਡੀ ਮਦਦ ਕਰਾਂਗੇ। ਮੈਂ ਤੁਹਾਡਾ ਆਪਣਾ wellness coach Suresh Kumar Sharma and madam Paramjit Kaur. ਅਸੀਂ ਲੰਬੇ ਟਾਈਮ ਤੋਂ ਇਸ ਸ਼ੂਗਰ ਦੀ ਬਿਮਾਰੀ ਦੇ ਮਰੀਜ਼ਾਂ ਨੂੰ ਕਾਫੀ ਨਿੱਜੀ ਜਾਣਕਾਰੀਆਂ ਦੇ ਕੇ ਇਸ ਨਾਮੁਰਾਦ ਬਿਮਾਰੀ ਤੋਂ ਛੁਟਕਾਰਾ ਦਵਾ ਚੁੱਕੇ ਹਾਂ।
ਤਾਂ ਮੈਂ ਤੁਹਾਡੇ ਤੋਂ ਉਮੀਦ ਕਰੂੰਗਾ ਕਿ ਤੁਸੀਂ ਮੇਰੇ ਵੈਲਨੈਸ ਸੋਚ ਪੇਜ ਦੇ ਉੱਤੇ ਜਾ ਕੇ ਇਸ ਨੂੰ ਲਾਈਕ, ਸ਼ੇਅਰ ਕਰਕੇ ਸਾਡੇ ਇੰਸਟਾਗ੍ਰਾਮ ਪੇਜ ਦੇ ਉੱਤੇ ਇਹਨਾਂ ਸੰਬੰਧੀ ਛੋਟੇ ਛੋਟੇ ਰੀਲਸ ਨੂੰ ਦੇਖ ਕੇ ਆਪਣੇ ਪਰਿਵਾਰ ਅਤੇ ਆਪਣੇ ਆਸੇ-ਪਾਸੇ ਦੇ ਲੋਕਾਂ ਨੂੰ ਇਹਦੀ ਜਾਣਕਾਰੀ ਦੇ ਸਕਦੇ ਹੋ। ਤੁਹਾਡਾ ਆਪਣਾ ਮੈਂ Suresh Kumar Sharma, wellness coach senior. Thank you, thank you.